Ekta Lehar ਦੀ ਟੀਮ ਇਸ ਵਕਤ ਰਾਧਾ ਕ੍ਰਿਸ਼ਨ ਮੰਦਿਰ, ਦੇਵੀ ਤਲਾਬ ਮੰਦਿਰ ਦੇ ਵਿੱਚ ਮੌਜੂਦ ਆ, ਜਿੱਥੇ ਜਨਮ ਅਸ਼ਟਮੀ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਆ। ਕੁਝ ਗੱਲਬਾਤ ਕਰ ਲੈਂਦੇ ਹਾਂ, ਪੰਡਿਤ ਜੀ ਸਾਡੇ ਨਾਲ ਇੱਥੇ ਮੌਜੂਦ ਨੇ। ਲਾਗੇ ਲਿਆਓ ਕੈਮਰਾ।
बोल जय श्री राधे, जय श्री राधे। बोल श्री वृंदावन बिहारी लाल की जय, नंद के लाल की, जसोदा नंदन की। आज बड़े श्री जन्माष्टमी, श्री कृष्ण जन्माष्टमी को शुभ अवसर पर धूमधाम से जन्माष्टमी मनाया जा रहा है और सभी भक्तजन यहाँ पर बड़े आनंद के साथ में प्रभु का दर्शन कर रहे हैं। सभी भक्तजन के हित के लिए यह संपूर्ण कार्य संपन्न समर्पित है। बोलो श्री बांके बिहारी लाल की जय।
ਪੰਡਿਤ, ਕੀ ਨਾਮ ਹੈ ਆਪਕਾ?
जी, प्रेम नारायण मिश्रा पुजारी हूँ।
ਸ਼੍ਰੀ ਕ੍ਰਿਸ਼ਨ ਜੀ।
ਜੈ ਸ਼੍ਰੀ ਕ੍ਰਿਸ਼ਨ ਜੀ।
ਅੱਜ ਜਨਮ ਅਸ਼ਟਮੀ ਮਨਾ ਰਹੇ ਹੋ, ਕਿਸ ਤਰ੍ਹਾਂ ਕਿਸ ਤਰ੍ਹਾਂ ਲੱਗ ਰਿਹਾ?
ਜੀ, ਬਹੁਤ ਵਧੀਆ ਲੱਗ ਰਿਹਾ ਕਿ ਸਾਰਿਆਂ ਦਾ ਇੰਨਾ ਉਤਸ਼ਾਹ ਦੇਖ ਕੇ। ਇਸੇ ਤਰ੍ਹਾਂ ਹੀ ਆਪਾਂ ਪਬਲਿਕ ਨੂੰ ਸੰਦੇਸ਼ ਦੇਵਾਂਗੇ, ਇੱਕ ਤਰ੍ਹਾਂ ਹੀ ਰਲ ਮਿਲ ਕੇ ਖੁਸ਼ੀ ਖੁਸ਼ੀ ਆਪਾਂ ਤਿਉਹਾਰ ਮਨਾਈਏ। ਬਹੁਤ ਵਧੀਆ ਲੱਗ ਰਿਹਾ ਜੀ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸ਼ਹਿਰ ਵਾਲਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਜੈ ਸ਼੍ਰੀ ਰਾਧੇ ਜੀ।
ਕੀ ਨਾਮ ਜੀ?
ਅਭਿਨਵ ਗੁਪਤਾ ਜੀ।
ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ ਹੋਈ ਹੋਈ ਆ, ਪੂਰੀ ਰੌਣਕ ਲੱਗੀ ਹੋਈ ਆ। ਠਾਕੁਰ ਜੀ ਦੀ ਕਿਰਪਾ ਨਾਲ ਬਹੁਤ ਸੋਹਣਾ ਲੱਗ ਰਿਹਾ ਜੀ।
ਕੀ ਨਾਮ ਜੀ ਤੁਹਾਡਾ?
ਇੰਦਰਜੀਤ
ਇੰਦਰਜੀਤ ਜੀ, ਕਿਸ ਤਰ੍ਹਾਂ
ਜਨਮ ਅਸ਼ਟਮੀ ਦਾ ਤਿਉਹਾਰ ਨਕੋਦਰ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਨਕੋਦਰ ਵਾਸੀਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਰਾਧੇ।
ਤੋ ਤਸਵੀਰਾਂ ਤੁਹਾਨੂੰ ਰਾਧਾ ਕ੍ਰਿਸ਼ਨ ਮੰਦਿਰ, ਦੇਵੀ ਤਲਾਬ ਮੰਦਿਰ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਜਨਮ ਅਸ਼ਟਮੀ ਦਾ ਪਵਿੱਤਰ ਤਿਉਹਾਰ ਆ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਵਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.